ਤੇ ਪੰਜਾਬ ਸਰਕਾਰ ਦੇ ਵਕੀਲ ਅਨੂਪਮ ਗੁਪਤਾ, ਜਿਹੜੇ ਕਿ ਬਹੁਤ ਸੀਨੀਅਰ ਵਕੀਲ ਹੈਗੇ ਆ ਔਰ ਕਨਸਟੀਟਿਊਸ਼ਨ ਲਾਅ ਦੇ ਮਾਹਰ ਹੈਗੇ ਆ, ਉਹਨਾਂ ਨੇ ਜਿਹੜਾ ਪੰਜਾਬ ਸਰਕਾਰ ਦੀ ਤਰਫੋਂ ਬਿਆਨ ਦਿੱਤਾ ਹੈਗਾ ਵੀ ਭਾਈ amritpal singh ਦਾ ਇੱਕ ਵੀ ਭਾਸ਼ਣ, ਚਾਹੇ ਉਹ ਸੰਸਦ ਵਿੱਚ ਹੋਵੇ ਜਾਂ ਪੰਜਾਬ ਦੀ ਕਿਸੇ ਸਮਾਗਮ ਵਿੱਚ ਹੋਵੇ, ਉਹ ਪੰਜ ਦਰਿਆਵਾਂ ਦੀ ਜਿਹੜੇ ਧਰਤੀ ਆ ਉਹਨੂੰ ਅੱਗ ਲਾ ਸਕਦਾ ਹੈ। ਸੋ ਇਹ ਉਹਨਾਂ ਨੇ ਹਾਈ ਕੋਰਟ ਵਿੱਚ ਦਿੱਤਾ ਹੈਗਾ।
ਹੂੰ ਹੂੰ
ਸੋ ਇਹਦੇ ਕਈ ਸਾਰੇ ਪਹਿਲੂ ਆ ਜਿਹੜੇ ਆਪਾਂ ਵਿਚਾਰ ਸਕਦੇ ਹਾਂ।
ਜੀ।
ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇੱਕ ਵਕੀਲ ਵੱਲੋਂ ਜਿਹੜਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹਨੂੰ ਕੰਮ ਕਰਨਾ ਚਾਹੀਦਾ, ਉਹ ਰਾਜਨੀਤਿਕ ਭਾਸ਼ਣ ਕਰ ਰਿਹਾ ਅਦਾਲਤ ਵਿੱਚ ਖੜ੍ਹ ਕੇ।
ਹੂੰ ਹੂੰ ਹੂੰ
ਅਦਾਲਤ ਨੂੰ ਇਹ ਪੁੱਛਣਾ ਚਾਹੀਦਾ ਵੀ ਹੁਣ ਗੜਬੜੀ ਕੀ ਹੈ, ਨਹੀਂ ਹੈਗੀ।
ਹੂੰ
ਪਿਛਲੇ ਦਿਨੀ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ ਅਦਾਲਤ ਵਿੱਚ ਮੰਨਿਆ ਵੀ 2022 ਤੋਂ ਲੈ ਕੇ ਅੱਜ ਤੱਕ 342 ਪੁਲਿਸ ਮੁਕਾਬਲੇ ਹੋਏ ਆ, ਹਨਾ, ਵੀ ਉਹਨਾਂ ਵਿੱਚ ਕਿੰਨੇ ਬੰਦੇ ਮਾਰੇ ਗਏ ਆ ਜਾਂ ਕਿੰਨੇ ਜ਼ਖਮੀ ਹੋਏ ਆ।
ਹੂੰ ਹੂੰ
ਕੀ ਹਾਲੇ ਪੰਜਾਬ ਵਿੱਚ ਉਸ ਤਰ੍ਹਾਂ ਦੀ ਜਿਹੜੀ ਸ਼ਾਂਤੀ ਹੈਗੀ ਆ ਜਿਹੜਾ ਕਹਿੰਦੇ ਵੀ ਜਿਹਨੂੰ ਅੱਗ ਲੱਗ ਜਾਏਗੀ ਜਿਸ ਤਰ੍ਹਾਂ ਨਾ?
ਹੂੰ
ਸਰਕਾਰ ਇਹ ਕਹਿੰਦੀ ਆ ਸਾਡੇ ਕੋਲ ਪਰਮਾਣੂ ਬੰਬ ਨੇ, ਅਸੀਂ ਦੂਸਰੇ ਮੁਲਕਾਂ ਵਿੱਚ ਜਾ ਕੇ ਘੁਸ-ਘੁਸ ਕੇ ਬੰਦੇ ਮਾਰ ਸਕਦੇ ਹਾਂ।
ਹੂੰ ਹੂੰ
ਉਹ ਇੰਨੀ ਕਮਜ਼ੋਰ ਆ ਵੀ ਇੱਕ ਬੰਦੇ ਦਾ ਭਾਸ਼ਣ ਉਹਨੂੰ ਤੋੜ ਸਕਦਾ। ਹੁਣ ਇਹ ਸਰਕਾਰ ਆਪਣੇ ਅੰਦਰ ਝਾਤੀ ਮਾਰੇ ਵੀ ਕੀ ਉਹ it means ਭਾਰਤ ਟੁੱਟਣ ਦੇ ਕੰਢੇ ਤੇ ਖੜਾ।
ਜੀ ਜੀ। ਹੂੰ
ਜੇ ਵਕੀਲ ਦਾ ਵਰਸ਼ਨ ਮੰਨ ਲਿਆ ਜਾਵੇ ਵੀ ਉਹਨੂੰ ਤਾਂ ਇੱਕ ਭਾਸ਼ਣ ਦੀ ਲੋੜ ਆ, ਇਹ ਸਾਰਾ ਮੁਲਕ ਟੁੱਟ ਜਾਏਗਾ, ਹਨਾ।
ਜੀ ਜੀ।
ਵਕੀਲ ਦੇ ਕਹਿਣ ਦਾ ਮਤਲਬ ਤਾਂ ਇਹ ਆ, ਜੇ ਭਾਸ਼ਣ ਦੇ ਆਧਾਰ ਤੇ ਹੀ ਕਿਸੇ ਨੂੰ ਜੇਲ੍ਹ ਵਿੱਚ ਡੱਕਣਾ ਤਾਂ ਕੱਲਾ ਸਿੱਖ ਮੈਂਬਰ ਆਫ ਪਾਰਲੀਮੈਂਟ ਕਿਉਂ?
ਜੀ। ਹੂੰ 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 ਜੀ ਜੀ ਜੀ।
ਫਿਰ ਤਾਂ ਪ੍ਰਧਾਨ ਮੰਤਰੀ ਤੋਂ ਲੈ ਕੇ ਯੋਗੀ ਆਦਿੱਤਿਆਨਾਥ ਤੱਕ ਤੇ ਸਾਰੇ ਬੰਦੇ ਆ ਉਹ ਜੇਲ੍ਹ 'ਚ ਹੋਣੇ ਚਾਹੀਦੇ ਆ।
ਹੂੰ ਜੀ ਬਿਲਕੁਲ। ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਿਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਪੰਥਕ ਖਬਰਾਂ ਤੋਂ। MP ਭਾਈ amritpal singh ਹੋਣਾ ਤੇ ਬਿਆਨਾਂ ਤੇ ਜਿਹੜਾ ਹੈ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ, ਇਹ ਕਹਿਣਾ ਹੈਗਾ ਹੈ ਪੰਜਾਬ ਸਰਕਾਰ ਦਾ। ਕਿਵੇਂ ਦੇਖਦੇ ਹੋ? ਪਿਛਲੇ ਹਫਤੇ ਇਹ ਮੁੱਦਾ ਜਿਹੜਾ ਕਾਫੀ ਗਰਮਾਇਆ ਰਿਹਾ ਤੇ ਹੁਣ ਵੀ ਇਸ ਮੁੱਦੇ ਦੇ ਉੱਤੇ ਚਰਚਾਵਾਂ ਹੋ ਰਹੀਆਂ ਨੇ। ਜਿਸ ਤਰੀਕੇ ਦਾ ਪੰਜਾਬ ਸਰਕਾਰ ਦਾ, ਜਿਸ ਤਰੀਕੇ ਦਾ ਭਾਰਤ ਸਰਕਾਰ ਦਾ, ਜਿਹੜਾ ਸੈਂਟਰ ਸਰਕਾਰ ਦਾ ਰੁਖ ਇਸ ਸਾਰੇ ਮਸਲੇ ਨੂੰ ਲੈ ਕੇ ਰਿਹਾ ਹੈਗਾ।
ਹਾਂਜੀ, ਸੋ ਪਿਛਲੇ ਹਫਤੇ ਉਹਨਾਂ ਨੇ ਪੈਰੋਲ ਲਈ ਵੀ ਕਿਉਂਕਿ ਸੰਸਦ ਦਾ ਜਿਹੜਾ ਸਦਰੁੱਤ ਇਜਲਾਸ ਹੈਗਾ 1 ਦਸੰਬਰ ਤੋਂ 19 ਦਸੰਬਰ ਤੱਕ ਹੋਣਾ, ਉਸ ਸੰਸਦ ਦੇ ਸਰਦਰੁੱਤ ਇਜਲਾਸ ਵਿੱਚ ਇੱਕ ਮੈਂਬਰ ਆਫ ਪਾਰਲੀਮੈਂਟ ਵਜੋਂ ਸ਼ਮੂਲੀਅਤ ਕਰਨ ਲਈ ਉਹਨਾਂ ਨੇ ਪੈਰੋਲ ਦੀ ਅਰਜ਼ੀ ਲਾਈ ਸੀ Punjab and Haryana high court ਵਿੱਚ, ਜਿਹਦੇ ਤੇ ਪੰਜਾਬ ਸਰਕਾਰ ਦੇ ਵਕੀਲ ਅਨੂਪਮ ਗੁਪਤਾ, ਜਿਹੜੇ ਕਿ ਬਹੁਤ ਸੀਨੀਅਰ ਵਕੀਲ ਹੈਗੇ ਆ ਔਰ ਕਨਸਟੀਟਿਊਸ਼ਨ ਲਾਅ ਦੇ ਮਾਹਰ ਹੈਗੇ ਆ, ਉਹਨਾਂ ਨੇ ਜਿਹੜਾ ਪੰਜਾਬ ਸਰਕਾਰ ਦੀ ਤਰਫੋਂ ਬਿਆਨ ਦਿੱਤਾ ਹੈਗਾ ਵੀ ਭਾਈ amritpal singh ਦਾ ਇੱਕ ਵੀ ਭਾਸ਼ਣ, ਚਾਹੇ ਉਹ ਸੰਸਦ ਵਿੱਚ ਹੋਵੇ ਜਾਂ ਪੰਜਾਬ ਦੀ ਕਿਸੇ ਸਮਾਗਮ ਵਿੱਚ ਹੋਵੇ, ਉਹ ਪੰਜ ਦਰਿਆਵਾਂ ਦੀ ਜਿਹੜੇ ਧਰਤੀ ਆ ਉਹਨੂੰ ਅੱਗ ਲਾ ਸਕਦਾ ਹੈ। ਸੋ ਇਹ ਉਹਨਾਂ ਨੇ ਹਾਈ ਕੋਰਟ ਵਿੱਚ ਦਿੱਤਾ ਹੈਗਾ।
ਹੂੰ ਹੂੰ
ਸੋ ਇਹਦੇ ਕਈ ਸਾਰੇ ਪਹਿਲੂ ਆ ਜਿਹੜੇ ਆਪਾਂ ਵਿਚਾਰ ਸਕਦੇ ਹਾਂ।
ਜੀ।
ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇੱਕ ਵਕੀਲ ਵੱਲੋਂ ਜਿਹੜਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹਨੂੰ ਕੰਮ ਕਰਨਾ ਚਾਹੀਦਾ, ਉਹ ਰਾਜਨੀਤਿਕ ਭਾਸ਼ਣ ਕਰ ਰਿਹਾ ਅਦਾਲਤ ਵਿੱਚ ਖੜ੍ਹ ਕੇ।
ਹੂੰ ਹੂੰ ਜੀ ਜੀ।
ਸੋ ਵਕੀਲ ਦਾ ਜਿਹੜਾ ਇਹ ਤੱਥ ਪੇਸ਼ ਕੀਤੇ ਆ ਉਹ ਕਾਨੂੰਨੀ ਨਹੀਂ ਹੈਗੇ, ਉਹ ਰਾਜਨੀਤਿਕ ਹੈਗੇ ਆ।
ਹੂੰ ਹੂੰ
ਸੋ ਅਦਾਲਤ ਨੂੰ ਰਾਜਨੀਤਿਕ ਭਾਸ਼ਣ ਦੇ ਕੇ ਡਰਾਉਣ ਦਾ ਯਤਨ ਕੀਤਾ ਜਾ ਰਿਹਾ, ਜੱਜਾਂ ਨੂੰ ਇਸ ਗੱਲੋਂ ਡਰਾਇਆ ਜਾ ਰਿਹਾ ਵੀ ਉਹਦਾ ਇੱਕ ਭਾਸ਼ਣ ਆ ਜਿਹੜਾ ਉਹ ਪੰਜਾਬ ਵਿੱਚ ਆ ਜਿਹੜੀ ਗੜਬੜੀ ਪੈਦਾ ਕਰ ਦੇਗਾ।
ਜੀ।
ਸੋ ਅਦਾਲਤ ਨੂੰ ਇਹ ਪੁੱਛਣਾ ਚਾਹੀਦਾ ਵੀ ਹੁਣ ਗੜਬੜੀ ਕੀ ਹੈ, ਨਹੀਂ ਹੈਗੀ।
ਹੂੰ ਹੂੰ
ਪਿਛਲੇ ਦਿਨੀ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ ਅਦਾਲਤ ਵਿੱਚ ਮੰਨਿਆ ਵੀ 2022 ਤੋਂ ਲੈ ਕੇ ਅੱਜ ਤੱਕ 342 ਪੁਲਿਸ ਮੁਕਾਬਲੇ ਹੋਏ ਆ, ਹਨਾ, ਵੀ ਉਹਨਾਂ ਵਿੱਚ ਕਿੰਨੇ ਬੰਦੇ ਮਾਰੇ ਗਏ ਆ ਜਾਂ ਕਿੰਨੇ ਜ਼ਖਮੀ ਹੋਏ ਆ।
ਹੂੰ ਹੂੰ
ਕੀ ਹਾਲੇ ਪੰਜਾਬ ਵਿੱਚ ਉਸ ਤਰ੍ਹਾਂ ਦੀ ਜਿਹੜੀ ਸ਼ਾਂਤੀ ਹੈਗੀ ਆ ਜਿਹੜਾ ਕਹਿੰਦੇ ਵੀ ਜਿਹਨੂੰ ਅੱਗ ਲੱਗ ਜਾਏਗੀ ਜਿਸ ਤਰ੍ਹਾਂ ਨਾ। ਸੋ ਇੱਕ ਚੁਣਿਆ ਹੋਇਆ ਮੈਂਬਰ ਆਫ ਪਾਰਲੀਮੈਂਟ ਹੈਗਾ, ਉਹਨੇ ਇੱਕ ਥਰੂ ਪ੍ਰੋਸੈਸ ਆ ਜਿਹੜੀ ਇਲੈਕਸ਼ਨ ਲੜੀ ਆ ਔਰ ਪਾਰਲੀਮੈਂਟ ਵਿੱਚ ਉਹਨੂੰ ਭਾਰਤ ਦੇ ਸੰਵਿਧਾਨ ਦੀ ਸਹੁੰ ਚੁਕਾਈ ਗਈ ਹੈਗੀ ਆ।
ਹੂੰ ਹੂੰ ਹੂੰ
ਸੋ ਹੁਣ ਤੱਕ ਵੀ ਜਿਹੜਾ ਹੈਗਾ ਵੀ ਜੇ ਹੁਣ ਵੀ ਉਹਦੇ ਭਾਸ਼ਣਾਂ ਤੋਂ ਡਰ ਲੱਗਦਾ ਤਾਂ it means ਸਰਕਾਰ ਆਪਣੇ ਤੌਰ ਤੇ ਡਰੀ ਹੋਈ ਆ।
ਹੂੰ ਹੂੰ
ਦੂਸਰਾ ਤੁਸੀਂ ਇਹ ਦੇਖੋ ਵੀ ਜਿਹੜੀ ਸਰਕਾਰ ਇਹ ਕਹਿੰਦੀ ਆ ਸਾਡੇ ਕੋਲ ਪਰਮਾਣੂ ਬੰਬ ਨੇ, ਅਸੀਂ ਦੂਸਰੇ ਮੁਲਕਾਂ ਵਿੱਚ ਜਾ ਕੇ ਘੁਸ-ਘੁਸ ਕੇ ਬੰਦੇ ਮਾਰ ਸਕਦੇ ਹਾਂ, ਉਹ ਇੰਨੀ ਕਮਜ਼ੋਰ ਆ ਵੀ ਇੱਕ ਬੰਦੇ ਦਾ ਭਾਸ਼ਣ ਉਹਨੂੰ ਤੋੜ ਸਕਦਾ।
ਹੂੰ ਹੂੰ
ਹੁਣ ਇਹ ਸਰਕਾਰ ਆਪਣੇ ਅੰਦਰ ਝਾਤੀ ਮਾਰੇ ਵੀ ਕੀ ਉਹ it means ਭਾਰਤ ਟੁੱਟਣ ਦੇ ਕੰਢੇ ਤੇ ਖੜਾ।
ਜੀ ਜੀ। ਹੂੰ
ਜੇ ਵਕੀਲ ਦਾ ਵਰਸ਼ਨ ਮੰਨ ਲਿਆ ਜਾਵੇ ਵੀ ਉਹਨੂੰ ਤਾਂ ਇੱਕ ਭਾਸ਼ਣ ਦੀ ਲੋੜ ਆ, ਇਹ ਸਾਰਾ ਮੁਲਕ ਟੁੱਟ ਜਾਏਗਾ, ਹਨਾ, ਵਕੀਲ ਦੇ ਕਹਿਣ ਦਾ ਮਤਲਬ ਤਾਂ ਇਹ ਆ।
ਜੀ ਜੀ। ਹੂੰ ਜੀ।
ਸੋ ਵਕੀਲਾਂ ਨੂੰ ਹੈਗਾ ਵੀ ਠੀਕ ਹੈ, ਤੁਸੀਂ ਕਾਨੂੰਨੀ ਵਿਰੋਧ ਆ ਜਿਹੜਾ ਉਹਦਾ ਕਰ ਸਕਦੇ ਹੋ, ਪਰ ਤੁਸੀਂ ਆਹ ਕਹਿਣਾ ਵੀ ਦੇਸ਼ ਟੁੱਟ ਜਾਏਗਾ, ਪੰਜ ਦਰਿਆਵਾਂ ਨੂੰ ਪਾਣੀਆਂ ਨੂੰ ਅੱਗ ਲੱਗ ਜਾਏਗੀ, ਸੋ ਮੈਨੂੰ ਲੱਗਦਾ ਇਹ ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਹੈਗਾ।
ਹੂੰ ਜੀ।
ਸਰਕਾਰ ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਦੋਹੇ ਸਰਕਾਰਾਂ ਦੇ ਵਕੀਲ high court ਵਿੱਚ ਖੜੇ ਸੀਗੇ।
ਹੂੰ
ਸੋ ਦੋਹੇ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਜਿਹੜਾ ਭਾਈ amritpal singh ਆ ਜਿਹੜਾ।
ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਜੇ ਜਿਹੜੇ ਭਾਈ amritpal singh ਦੇ ਰਾਜਵਿੰਦਰ ਸਿੰਘ ਬੈਂਸ ਹੋਣੀ ਜਾਂ ਹੋਰ ਵੀ ਜਿਹੜੇ ਵਕੀਲ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜੀ ਕਿਤੇ ਨਾ ਕਿਤੇ ਕਮਜ਼ੋਰੀ ਹੁਣ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਗੱਲਬਾਤ ਲਈ ਕਹਿਣਾ ਕਿ ਵੀਡੀਓ ਕਾਨਫਰੈਂਸਿੰਗ ਹੁੰਦੀ ਨਹੀਂ ਹੈਗੀ, ਆਪਾਂ ਨੂੰ ਵੀ ਪਤਾ ਹੈ ਕਿ ਪਾਰਲੀਮੈਂਟ 'ਚ ਔਰ ਸਰਕਾਰ ਨੇ ਜਿਹੜਾ ਹੱਥੋਂ ਹੱਥ ਸਰਕਾਰੀ ਵਕੀਲ ਨੇ ਮਨਾ ਵੀ ਕਰ ਦਿੱਤਾ। ਇਸ ਪੱਖ ਨੂੰ ਕਿਵੇਂ ਦੇਖ ਰਹੇ ਹੋ, ਇਹਨੂੰ ਆਪਾਂ ਕਿਵੇਂ ਦੇਖਾਂਗੇ? ਉਧਰੋਂ ਤਾਂ ਤੁਸੀਂ ਕਿਹਾ ਕਿ ਵਕੀਲ ਜਿਹੜੇ ਨੇ ਰਾਜਨੀਤਿਕ ਬਿਆਨ ਦੇ ਰਹੇ ਨੇ, ਫਿਰ ਇੱਧਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ ਸੀ ਇੱਥੇ?
ਹਾਂਜੀ ਹਾਂ, ਬਿਲਕੁਲ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ। ਸੋ ਬਹੁਤ ਦੇਰ ਤੋਂ ਅਸੀਂ ਪਹਿਲੇ ਦਿਨ ਤੋਂ ਇਹ ਸਵਾਲ ਉਠਾ ਰਹੇ ਹਾਂ ਕਿ ਵੀ ਰਾਜਵਿੰਦਰ ਸਿੰਘ ਆ ਜਿਹੜੇ ਬੈਂਸ, ਉਹ ਕ੍ਰਿਮੀਨਲ ਦੇ ਵਕੀਲ ਹੈਗੇ ਆ। ਸੋ ਕ੍ਰਿਮੀਨਲ ਕੇਸਿਸ ਨੂੰ, ਪੁਲਿਸ ਮੁਕਾਬਲਿਆਂ ਦੇ, ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ ਨੂੰ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜਾ ਉੱਥੇ ਨਜਿੱਠਿਆ ਹੈਗਾ।
ਹੂੰ ਜੀ।
ਬਹੁਤ ਸਾਰੇ ਕੇਸਾਂ ਵਿੱਚ ਸਜ਼ਾਵਾਂ ਵੀ ਕਰਾਈਆਂ, ਜਿਨ੍ਹਾਂ 'ਚ ਸਜ਼ਾਵਾਂ ਹੋ ਰਹੀਆਂ ਰਾਜਵਿੰਦਰ ਸਿੰਘ ਉਹਦੇ ਵਿੱਚ ਸ਼ਾਮਲ ਹੁੰਦੇ ਆ ਔਰ ਉਹਨਾਂ ਦੀ ਕ੍ਰਿਮੀਨਲ ਜਿਹੜੀ ਪ੍ਰੋਸੀਕਿਊਸ਼ਨ ਆ ਉਹਦੇ ਤੇ ਕੋਈ ਸ਼ੰਕੇ ਨਹੀਂ ਹੈਗੇ।
ਹੂੰ ਹੂੰ
ਪਰ ਜਿਹੜਾ ਸਰਕਾਰ ਨੇ ਵਕੀਲ ਖੜਾ ਕਰਿਆ, ਤੁਸੀਂ ਉਹ ਦੇਖੋ, ਅਨੂਪਮ ਗੁਪਤਾ ਕਨਸਟੀਟਿਊਸ਼ਨਲ ਲਾਅ ਦਾ ਸਭ ਤੋਂ ਵੱਡਾ ਮਾਹਰ ਹੈ ਪੰਜਾਬ ਐਂਡ ਹਰਿਆਣਾ high court ਦੇ ਵਕੀਲਾਂ ਚੋਂ, ਠੀਕ ਹੈ ਨਾ?
ਜੀ ਜੀ।
ਸੋ ਇੱਥੇ ਕਨਸਟੀਟਿਊਸ਼ਨਲ ਦੀ ਤੇ ਪੋਲੀਟੀਕਲ ਡਿਬੇਟ ਆ ਜਿਹੜੀ ਹੋ ਰਹੀ ਹੈਗੀ ਆ। ਸੋ ਇਹ ਪਰਿਵਾਰ ਨੂੰ ਚਾਹੀਦਾ ਸੀਗਾ ਵੀ ਉਹ ਕਿਸੇ ਕਨਸਟੀਟਿਊਸ਼ਨਲ ਲਾਅ ਦੇ ਮਾਹਰ ਆ ਜਿਹੜਾ ਉਸ ਵਕੀਲ ਨੂੰ ਉੱਥੇ ਲਿਆਉਂਦੇ।
ਹੂੰ
ਸੋ ਰਾਜਵਿੰਦਰ ਸਿੰਘ ਉਹਨਾਂ ਦੀ ਕ੍ਰਿਮੀਨਲ ਕੇਸਾਂ ਨੂੰ ਡੀਲ ਕਰਨ ਦੀ ਜਿਹੜੀ ਮੁਹਾਰਤ ਹੈਗੀ ਆ, ਪਰ ਕਨਸਟੀਟਿਊਸ਼ਨਲ ਲਾਅ ਵਿੱਚ ਉਹਦੀ ਉਹ ਮੁਹਾਰਤ ਨਹੀਂ ਹੈਗੀ। ਨੰਬਰ 2 ਤੇ ਜਦੋਂ ਭਾਰਤ ਸਰਕਾਰ ਦਾ ਵਕੀਲ ਇਹ ਬਿਆਨ ਦੇ ਰਿਹਾ ਹੈ ਵੀ ਭਾਈ amritpal singh ਦੇ ਇੱਕ ਭਾਸ਼ਣ ਨਾਲ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦੀ, it means ਭਾਸ਼ਣ ਆ ਨਾ।
ਹੂੰ ਜੀ ਹੂੰ
ਹੁਣ ਭਾਈ ਰਾਜਵਿੰਦਰ ਸਿੰਘ ਬੈਂਸ ਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਜੇ ਸਿਰਫ ਭਾਸ਼ਣਾਂ ਦੇ ਆਧਾਰ ਤੇ ਹੀ ਇੱਕ ਕਿਸੇ ਵਿਅਕਤੀ ਨੂੰ ਅੰਦਰ ਰੱਖਣਾ ਜਾਂ ਬਾਹਰ ਰੱਖਣਾ, ਤਾਂ high court 5 ਮੈਂਬਰਾਂ, 5 ਜੱਜਾਂ ਦਾ ਇੱਕ ਪੈਨਲ ਬਣਾਵੇ।
ਹੂੰ ਜੀ।
ਪਿਛਲੇ 15 ਸਾਲਾਂ ਤੋਂ ਹਿੰਦੂ ਆਗੂਆਂ ਦੇ ਕਿੰਨੇ ਭਾਸ਼ਣ ਆਏ ਆ, ਸਿੱਖ ਆਗੂਆਂ ਦੇ ਕਿਹੜੇ ਭਾਸ਼ਣ ਆਏ ਆ ਤੇ ਮੁਸਲਮਾਨ ਆਗੂਆਂ ਦੇ ਕਿਹੜੇ ਭਾਸ਼ਣ ਆਏ ਆ, ਔਰ ਕਿਹੜੇ ਆਗੂਆਂ ਦੇ ਭਾਸ਼ਣ ਜਿਹੜੇ ਅੱਗ ਲਾਉਣ ਵਾਲੇ ਆ, ਉਹਦਾ ਐਨਾਲਿਸਿਸ ਕਰੋ।
ਹੂੰ ਮਤਲਬ ਤੁਸੀਂ ਕਹਿੰਦੇ ਵੀ ਰਾਜਨੀਤਿਕ ਤਰੀਕੇ ਨਾਲ ਹੀ ਇਹਨੂੰ ਐਨਕਾਊਂਟਰ ਕਰਨਾ ਚਾਹੀਦਾ ਸੀ ਇੱਕ ਤਰ੍ਹਾਂ ਦਾ।
ਹਾਂ, ਵੀ ਉਹਦਾ ਇੱਕ 5 ਜੱਜਾਂ ਦਾ ਬੈਂਚ ਬੈਠੇ, ਉਹ ਸਾਰੇ ਹਿੰਦੂ ਆਗੂਆਂ ਦੇ ਭਾਸ਼ਣਾਂ ਦਾ ਐਨਾਲਿਸਿਸ ਕਰੇ, ਉਹਨਾਂ ਨੂੰ ਜੇਲ੍ਹ ਵਿੱਚ ਡੱਕੇ।
ਹੂੰ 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 ਹੂੰ
ਫਿਰ ਜੇ ਭਾਸ਼ਣ ਦੇ ਆਧਾਰ ਤੇ ਹੀ ਕਿਸੇ ਨੂੰ ਜੇਲ੍ਹ ਵਿੱਚ ਡੱਕਣਾ ਤਾਂ ਕੱਲਾ ਸਿੱਖ ਮੈਂਬਰ ਆਫ ਪਾਰਲੀਮੈਂਟ ਕਿਉਂ?
ਜੀ ਜੀ ਜੀ।
ਫਿਰ ਤਾਂ ਪ੍ਰਧਾਨ ਮੰਤਰੀ ਤੋਂ ਲੈ ਕੇ ਯੋਗੀ ਆਦਿੱਤਿਆਨਾਥ ਤੱਕ ਤੇ ਸਾਰੇ ਬੰਦੇ ਆ ਉਹ ਜੇਲ੍ਹ 'ਚ ਹੋਣੇ ਚਾਹੀਦੇ ਆ।
ਹੂੰ ਜੀ ਬਿਲਕੁਲ। ਹੂੰ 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 ਹੂੰ
ਸੋ ਜਿਹੜੇ ਜਿਹੜੇ ਸਿੱਖਾਂ ਦੇ ਵਕੀਲ ਹੈਗੇ ਆ, ਜੇ ਸਰਕਾਰੀ ਵਕੀਲ ਰਾਜਨੀਤੀ ਦੀ ਭਾਸ਼ਾ ਵਰਤਦਾ ਤਾਂ ਸਿੱਖ ਵਕੀਲਾਂ ਨੂੰ ਵੀ ਰਾਜਨੀਤੀ ਦੀ ਭਾਸ਼ਾ ਵਰਤਣੀ ਚਾਹੀਦੀ ਹੈ। ਰਾਜਵਿੰਦਰ ਸਿੰਘ ਬੈਂਸ ਆ ਜਿਹੜੇ, ਉਹ ਵਿਚਾਰਾ ਕਾਨੂੰਨੀ ਭਾਸ਼ਾ ਵਰਤ ਰਿਹਾ ਵੀ ਜੀ ਉਹਦੇ ਨਾਲ ਵੀਡੀਓ ਕਾਨਫਰੈਂਸਿੰਗ ਨਾਲ ਕਰਾ ਦਿਓ, ਉਹ ਤਾਂ ਪੈਰ ਪਿੱਛੇ ਖਿੱਚ ਰਿਹਾ, ਕਮਜ਼ੋਰੀ ਦੱਸ ਰਿਹਾ ਆਪਦੀ।
ਹੂੰ ਜੀ ਜੀ।
ਸੋ ਸਿੱਖਾਂ ਦਾ ਇਹ ਦੁਖਾਂਤ ਬਹੁਤ ਲੰਮੇ ਸਮੇਂ ਤੋਂ ਆ ਰਿਹਾ ਵੀ ਨਾ ਤਾਂ ਸਾਡੇ ਕੋਲ ਪੋਲੀਟੀਕਲ ਵਕੀਲ ਹੈਗੇ ਆ, ਨਾ ਸਾਡੇ ਕੋਲ ਪੋਲੀਟੀਕਲੀ ਥਾਟ ਮਾਈਂਡਡ ਵਾਲੇ ਵਿਦਵਾਨ ਪੈਦਾ ਹੋਏ ਹੈਗੇ ਆ।
ਹੂੰ
ਸੋ high court ਵਿੱਚ ਜਦੋਂ ਸਰਕਾਰੀ ਵਕੀਲ ਪੂਰੀ ਤਰ੍ਹਾਂ ਪੋਲੀਟੀਕਲ ਬਿਆਨ ਦੇ ਰਿਹਾ, ਤਾਂ ਰਾਜਵਿੰਦਰ ਸਿੰਘ ਬੈਂਸ ਨੂੰ ਜਾਂ amritpal singh ਦੇ ਕਿਸੇ ਵੀ ਵਕੀਲ ਨੂੰ ਕਿਸੇ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਸੀ ਰਹਿਣਾ ਚਾਹੀਦਾ।
ਹੂੰ ਹੂੰ ਜੀ।
ਇਹਨੂੰ ਪੋਲੀਟੀਕਲ ਡਿਬੇਟ ਦਾ ਔਰ ਮੀਡੀਆ ਟਰਾਇਲ ਦਾ ਹਿੱਸਾ ਬਣਾਓ। ਇਹ ਪੋਲੀਟੀਕਲ ਕੇਸ ਹੈਗਾ, ਕ੍ਰਾਈਮ ਦਾ ਨਹੀਂ। ਭਾਈ amritpal singh ਤੇ ਕੋਈ ਕ੍ਰਾਈਮ ਦਾ ਕੇਸ ਨਹੀਂ ਹੈਗਾ। ਦੂਜੇ ਪਾਸੇ ਭਾਰਤ ਦੇ ਬਹੁਤ ਸਾਰੇ ਮੈਂਬਰ ਆਫ ਪਾਰਲੀਮੈਂਟ ਆ ਜਿਨ੍ਹਾਂ ਤੇ ਲੁੱਟ ਖੋਹ ਦੇ, ਕਤਲ ਦੇ, 307 ਦੇ, ਪਤਾ ਨਹੀਂ ਕਿੰਨੇ ਕੁਛ ਜਿਹੜੇ ਪਰਚੇ ਹੈਗੇ ਆ ਉਹ ਦਰਜ ਹੋਇਆ।
ਹੂੰ ਜੀ ਜੀ ਜੀ।
ਉਹ ਬਕਾਇਦਾ ਸੰਸਦ ਵਿੱਚ ਬੈਠਦੇ ਨੇ। ਇੱਕ ਬਿਨਾਂ ਕ੍ਰਾਈਮ ਤੋਂ ਪੋਲੀਟੀਕਲ ਡਿਟੈਂਸ਼ਨ ਵਾਲੇ ਬੰਦੇ ਨੂੰ ਹੈਗਾ ਜਿਹੜਾ ਜੇਲ੍ਹ 'ਚ ਡੱਕਿਆ ਜਾ ਰਿਹਾ ਹੈਗਾ।
ਜੀ ਬਿਲਕੁਲ ਜੀ। NSA ਜਿਹੜੀ ਇੱਕ ਪ੍ਰੀਵੈਂਟਿਵ ਜਿਹੜੀ ਡਿਟੈਂਸ਼ਨ ਹੁੰਦੀ ਹੈਗੀ ਹੈ। ਤੇ ਦੂਜੇ ਬੰਨੇ ਜਿਹੜਾ ਹੈ ਇਹ ਕਿੰਨੀ ਆਪਾਂ ਕਹਿ ਸਕਦੇ ਹਾਂ ਕਿ ਹਾਸੋਹੀਣੀ ਸਥਿਤੀ ਹੈ ਕਿ ਉਹੀ ਸੰਵਿਧਾਨ ਜਿਹੜਾ ਹੈ ਇਲੈਕਸ਼ਨ ਲੜਨ ਦੀ ਇਜਾਜ਼ਤ ਤੇ ਦਿੰਦਾ ਹੈਗਾ ਹੈ, ਪਰ ਫਿਰ ਉਹੀ ਸੰਵਿਧਾਨ ਜਿਹੜਾ ਹੈ ਇਲੈਕਸ਼ਨ ਲੜਨ ਤੋਂ ਬਾਅਦ, ਜਿੱਤਣ ਤੋਂ ਬਾਅਦ, ਜਦੋਂ ਆਪਣੇ ਆਪ ਨੂੰ ਆਪਾਂ ਕਹਿ ਲਈਏ ਕਿ ਵੱਡਾ ਲੋਕਤੰਤਰ ਕਹਿੰਦੇ ਹੈਗੇ ਆ, ਤੇ ਜਦੋਂ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ, ਲੋਕਾਂ ਨੇ ਇੰਨੀਆਂ ਵੋਟਾਂ ਪਾ ਦਿੱਤੀਆਂ, ਤੇ ਫਿਰ ਉਹੀ ਸੰਵਿਧਾਨ ਦਾ ਆਸਰਾ ਲੈ ਕੇ ਜਿਹੜੀਆਂ ਸਰਕਾਰਾਂ ਨੇ ਅੰਦਰ ਡੱਕ ਰਹੀਆਂ ਹੈਗੀਆਂ ਨੇ। ਇਸ ਨੂੰ ਜਿਹੜਾ ਹੈ ਰਾਜਨੀਤਿਕ ਤਰੀਕੇ ਦੇ ਨਾਲ ਜਿਹੜੇ ਵਕੀਲ ਹੈਗੇ ਨੇ ਉਹਨਾਂ ਨੂੰ ਇਸ ਤਰੀਕੇ ਦੀ ਜਿਹੜੀ ਜਿਰ੍ਹਾ ਹੈ ਉਹ ਕਰਨੀ ਚਾਹੀਦੀ ਹੈ। ਤੇ ਸਰਦਾਰ ਅਵਤਾਰ ਸਿੰਘ ਜੀ, ਸਿੱਖ ਪੰਥ ਦੇ ਲਈ ਇਹਦੇ ਵਿੱਚੋਂ ਕੀ ਸੁਨੇਹਾ ਹੈਗਾ ਏ, ਜਿਸ ਤਰੀਕੇ ਦੇ ਨਾਲ ਚਾਹੇ ਪੰਜਾਬ ਦੀ ਸਰਕਾਰ ਕਰ ਰਹੀ ਹੋਵੇ ਜਾਂ ਸੈਂਟਰ ਦੀ ਸਰਕਾਰ, ਖਾਸ ਕਰਕੇ ਇਸ ਕੇਸ ਦੇ ਮਸਲੇ ਦੇ ਵਿੱਚ?
ਹਾਂਜੀ, ਸੋ ਸਿੱਖ ਪੰਥ ਲਈ ਇਹ ਸੁਨੇਹਾ ਹੈਗਾ ਵੀ ਜਿਹੜੀ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਜਾਂ ਸਮੁੱਚੀ ਭਾਰਤੀ ਸਟੇਟ ਜਿਹਦੇ ਵਿੱਚ ਅਦਾਲਤਾਂ ਵੀ ਸ਼ਾਮਲ ਨੇ, ਉਹ ਸਿੱਖਾਂ ਦੀ ਇੱਕ ਸਿੱਖ ਨੈਸ਼ਨਲਿਸਟ ਪਾਰਟੀ ਔਰ ਕਿਸੇ ਸਿੱਖ ਨੈਸ਼ਨਲਿਸਟ ਆਗੂ ਨੂੰ ਉੱਭਰਨ ਨਹੀਂ ਦੇਣਾ ਚਾਹੁੰਦੇ। ਸੋ ਪੰਜਾਬੀ ਸੂਬੇ ਦੇ ਮੋਰਚੇ ਦੌਰਾਨ ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਪੰਜਾਬੀ ਸੂਬਾ ਜਿਹੜਾ ਹੈਗਾ ਨਾ ਬਣੇ। ਸਿੱਖਾਂ ਦੇ ਜ਼ੋਰ ਅੱਗੇ ਉਹ ਪੰਜਾਬੀ ਸੂਬਾ ਬਣਨ ਤੋਂ ਤਾਂ ਨਹੀਂ ਰੋਕ ਸਕੇ, ਜਿਹੜਾ ਕਿ ਇੱਕ 100 ਸਿੱਖ ਬਹੁਗਿਣਤੀ ਵਾਲਾ ਸੂਬਾ ਹੈ, ਪਰ ਭਾਰਤ ਸਰਕਾਰ ਨੇ ਆਪਣੀਆਂ ਏਜੰਸੀਜ਼ ਰਾਹੀਂ, ਵਿਦਵਾਨਾਂ ਰਾਹੀਂ, ਯੂਨੀਵਰਸਿਟੀਆਂ ਰਾਹੀਂ, ਪੱਤਰਕਾਰਾਂ ਰਾਹੀਂ ਸਿੱਖਾਂ ਦੀ ਇੱਕ ਜਿਹੜੀ ਹੈਗੀ ਆ ਨੈਸ਼ਨਲਿਸਟ ਧਿਰ, ਜਿਹੜੀ ਸਿੱਖਾਂ ਦੀ ਕੌਮੀ ਅਗਵਾਈ ਤੇ ਕੌਮੀ ਸੰਸਥਾ ਹੈਗੀ ਆ, ਉਹ ਜਿਹੜੀ ਹੈਗੀ ਆ ਪੈਦਾ ਨਹੀਂ ਹੋਣ ਦਿੱਤੀ।
ਜੀ।
ਜਿੰਨੇ ਵੀ ਸਿੱਖ ਲੀਡਰਸ਼ਿਪ ਪੈਦਾ ਕਰ ਰਹੇ ਆ, ਉਹ ਬਾਦਲ ਸਟਾਈਲ ਆ, ਸੁਖਬੀਰ ਸਿੰਘ ਬਾਦਲ ਆ, ਪ੍ਰਕਾਸ਼ ਸਿੰਘ ਬਾਦਲ ਆ, ਹੋਰ ਜਿੰਨੇ ਵੀ ਰਾਜਨੀਤਿਕ ਲੀਡਰ ਤੁਰੇ ਫਿਰਦੇ ਆ, ਉਹ ਹੈਗੇ ਵੀ ਭਾਰਤ ਸਰਕਾਰ ਦੀ ਹਾਂ ਵਿੱਚ ਹਾਂ ਮਿਲਾਉਣ ਵਾਲੀ ਲੀਡਰਸ਼ਿਪ ਆ ਜਿਹੜੀ, ਉਹਨੂੰ ਪ੍ਰਮੋਟ ਕਰ ਰਹੇ ਹੈਗੇ ਆ।
ਹੂੰ ਹੂੰ
ਸੋ ਉਹਨਾਂ ਨੇ ਇਹ ਪੂਰੀ ਸਫਲਤਾ ਨਾਲ ਇਹ ਸਕਸੈਸਫੁਲ ਐਕਸਪੈਰੀਮੈਂਟ ਕਰਿਆ ਵੀ ਸਿੱਖਾਂ ਦੀ ਕੌਮੀ ਲੀਡਰਸ਼ਿਪ ਆ ਜਿਹੜੀ ਸਿੱਖ ਜਜ਼ਬਿਆਂ ਨੂੰ, ਸਿੱਖ ਐਥੋਸ ਨੂੰ ਤੇ ਸਿੱਖਾਂ ਦੀਆਂ ਰੀਝਾਂ, ਆਸਾਂ ਤੇ ਉਮੰਗਾਂ ਨੂੰ ਪ੍ਰਮੋਟ ਕਰਨ ਵਾਲੀ ਹੋਵੇ, ਉਹ ਲੀਡਰਸ਼ਿਪ ਪੈਦਾ ਨਹੀਂ ਹੋਣ ਦਿੱਤੀ।
ਹੂੰ ਹੂੰ
ਸਿੱਖਾਂ ਲਈ ਇਹ ਚੁਣੌਤੀ ਹੈਗੀ ਆ ਵੀ ਉਹ ਆਪਣੀ ਇੱਕ ਪੰਥਕ ਲੀਡਰਸ਼ਿਪ ਆ ਜਿਹੜੀ ਉਹ ਸਾਹਮਣੇ ਲੈ ਕੇ ਆਉਣ। ਤੇ ਦੂਸਰਾ ਇਹ ਹੈਗਾ ਵੀ ਸਰਕਾਰਾਂ ਦੀਆਂ ਇਹਨਾਂ ਕਾਰਵਾਈਆਂ ਦੇ ਖਿਲਾਫ ਜਿਹੜੇ ਹੋਰ ਵਿਦਵਾਨ ਨੇ, ਪੱਤਰਕਾਰ ਨੇ ਜਾਂ ਸਾਡੇ ਸਿੱਖ ਵਕੀਲ ਨੇ, ਉਹ ਸਾਰੇ ਭਾਈ amritpal singh ਵਾਲਾ ਕੇਸ ਆ ਇੱਕ ਸਾਂਝੀ ਚੁਣੌਤੀ ਦੇ ਤੌਰ ਤੇ ਆ ਜਿਹੜਾ ਲੜਨ, ਤਾਂ ਕਿ ਸਿੱਖ ਲੀਡਰਸ਼ਿਪ ਜਿਹੜੀ ਸ਼ੁੱਧ, ਜਿਹੜੀ ਦਰਵੇਸ਼ ਸਿਆਸਤਦਾਨਾਂ ਵਾਲੀ ਲੀਡਰਸ਼ਿਪ ਹੋਵੇ, ਉਹ ਪੈਦਾ ਕਰਨ ਵਿੱਚ ਅਸੀਂ ਸਕਸੈਸਫੁਲ ਹੋ ਸਕੀਏ।
ਜੀ ਜੀ ਬਿਲਕੁਲ ਜੀ, ਕਿਉਂਕਿ ਸਰਕਾਰਾਂ ਦਾ ਆਪਾਂ ਦੇਖਿਆ ਕਿ ਜਿਸ ਤਰੀਕੇ ਦਾ ਮਾਹੌਲ ਰਿਹਾ ਹੈਗਾ ਕਿ ਜਿਹੜਾ ਵੀ ਕੋਈ ਲੀਡਰ ਹੈਗਾ ਹਾਂ 'ਚ ਹਾਂ ਮਿਲਾਉਂਦਾ ਹੈਗਾ, ਜਿਹਦੇ ਆਪਾਂ ਕਹਿ ਲਈਏ ਕਿ ਮਨ ਮਸਤਕ ਦੇ ਵਿੱਚ ਸਿੱਖੀ, ਅਕਾਲ ਤਖਤ ਸਾਹਿਬ ਦਾ ਸਿਧਾਂਤ, ਇਹ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਨੂੰ ਤੇ ਉੱਚੀਆਂ ਪਦਵੀਆਂ ਵੀ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਐਜ਼ ਏ ਸਿੰਬਲ ਵਜੋਂ ਵਰਤਿਆ ਵੀ ਜਾਂਦਾ ਹੈਗਾ, ਚਾਹੇ ਉਹ ਕਿਸੇ ਆਪਾਂ ਕਹਿ ਲਈਏ ਕਿ ਜਥੇਬੰਦੀ ਦਾ ਲੀਡਰ ਹੋਵੇ ਜਾਂ ਕੋਈ ਹੋਰ ਹੋਵੇ। ਪਰ ਜਿਹੜੇ ਗੱਲ ਸਿੱਖੀ ਦੀ ਕਰਦੇ ਆ, ਜਿਹੜੇ ਗੱਲ ਜਿਨ੍ਹਾਂ ਦੇ ਮਨ ਮਸਤਕ ਦੇ ਵਿੱਚ ਪੰਥ ਪਹਿਲਾਂ ਹੈ, ਪੰਜਾਬ ਪਹਿਲਾਂ ਹੈ, ਉਹਨਾਂ ਦੇ ਨਾਲ ਕਿਹੋ ਜਿਹਾ ਸਲੂਕ ਹੁੰਦਾ ਹੈ ਜਾਂ ਉੱਦਾਂ ਦੇ ਲੀਡਰ ਉੱਭਰਨ ਹੀ ਨਹੀਂ ਦਿੱਤੇ ਜਾਂਦੇ, ਇੱਕ ਭੈ ਜਿਹੜਾ ਹੈ ਉਹ ਜਿਹੜਾ ਹੈ ਪੈਦਾ ਕੀਤਾ ਜਾਂਦਾ ਹੈਗਾ ਹੈ।